ਹਾਕ ਹਕੂਮਤ ਸੁਣਦੀ ਨਹੀਂ ਅੰਨ ਰਾਜੇ ਦੀ, ਸਹਿਜ ਅੰਨੀ ਸਿਆਸਤ ਧੱਕਾ ਖੂਬ ਦਿਖਾਉਂਦੀ ਏ। ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ? ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ? ਜੇ ਨਾ ਮੱਚੀ ਪਰਾਲੀ, ਧੂੰਆਂ ਨਿਕਲੂ ਸ਼ਮਸ਼ਾਨਾਂ ਚੋਂ, ਹੋਊ ਲਾਸ਼ਾਂ ਤੇ ਭਾਸ਼ਣ ਕਰਜ਼ੇ ਮਾਫ ਕਰਾ ਦਿਆਂਗੇ। ਬੜੀ ਮਿਹਨਤੀ ਕੌਮ ਹੈ ਸਾਡੀ ਇਹ ਕਿਰਸਾਨਾਂ ਦੀ, ਮੁੱਲ ਫਸਲ ਦਾ ਪਾ ਦਿਓ, ਆਪੇ ਕਰਜ਼ੇ ਲਾਹ ਦਿਆਂਗੇ। ਵੇਚ ਕੇ ਚਿੱਟੇ ਕਾਲਾ ਪੈਸਾ ਤੁਸੀਂ ਲੱਭਦੇ ਹੋ, ਡੁੱਬਦੀ ਕਿਰਸਾਨੀ ਜੱਟ ਨੂੰ ਫਾਹੇ ਲਾਉਂਦੀ ਏ। ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ? ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ? ਤੁਹਾਡੇ 20-20 ਸਾਲ ਦੇ ਛੋਕਰੇ ਲੀਡਰ ਬਣ ਜਾਂਦੇ, ਸਾਨੂੰ ਮਿਲਦੀ ਨੌਕਰੀ ਪਿਓ ਜਦ ਸਾਡੇ ਮਰ ਜਾਂਦੇ। ਤੁਹਾਡੀ ਚਾਲ ਸਮਝ ਨਹੀਂ ਆਈ ਸਾਡੇ ਬੂਝੜ ਜੱਟਾਂ ਦੇ, ਉਹ ਦਾਣੇ ਵੇਚ ਕੇ ਲੱਖਾਂ ਦੇ ਖਾਲੀ ਹੱਥ ਮੁੜ ਜਾਂਦੇ। ਢਿੱਡੋਂ ਭੁੱਖੀ ਰੱਜ ਜਾਂਦੀ ਸਰਕਾਰ ਨੀਤੋਂ ਹੀ ਭੁੱਖੀ ਐ, ਸਾਡੀ ਰੋਟੀ ਵੀ ਇੱਕ ਟਾਈਮ ਦੀ ਕਰਨਾ ਚਾਹੁੰਦੀ ਏ। ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ? ਸਿਵਿਆਂ ਦੀ ਅੱਗ ਪਹੁੰਚੀ ਨਾ ਸਰਕਾਰਾਂ ਤਾਈਂ, ਹੁਣ ਲਾਟ ਪਰਾਲੀ ਦੀ ਕਿਉਂ ਸੇਕ ਬਚਾਉਂਦੀ ਏ?